ਪੰਜਾਬ ਵਿੱਚ ਹੜ੍ਹਾਂ ਦਾ ਪ੍ਰਭਾਵ ਭਾਵੇਂ ਕਾਫੀ ਘਟ ਗਿਆ ਹੈ, ਪਰ ਹੜ੍ਹਾਂ ਦਾ ਖੌਫ ਹਾਲੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਉਸੇ ਤਰ੍ਹਾਂ ਬਰਕਰਾਰ ਹੈ। ਦਰਿਆ ਕਿਨਾਰੇ ਵਸਦੇ ਪਿੰਡਾਂ ਦੇ ਲੋਕ ਜਦੋਂ ਹੀ ਕੋਈ ਮਦਦ ਦੀ ਗੁਹਾਰ ਲਾਉਂਦੇ ਹੈ, ਤਾਂ ਹੜ੍ਹਾਂ ਵੱਲੋਂ ਸੁਰੱਖਿਅਤ ਪਿੰਡਾਂ ਦੇ ਲੋਕ ਉਸੇ ਵੇਲੇ ਮਦਦ ਲਈ ਪਹੁੰਚ ਰਹੇ ਆ। ਨਾ ਤਾਂ ਦਰਿਆ ਕਿਨਾਰੇ ਵਸਦੇ ਲੋਕਾਂ ਦੀਆਂ ਹਾਲੇ ਲੋੜਾਂ ਖਤਮ ਹੋਈਆਂ ਤੇ ਨਾ ਹੀ ਹੜ੍ਹਾਂ ਤੋਂ ਬਚੇ ਲੋਕਾਂ ਦੇ ਅੰਦਰ ਸੇਵਾ ਕਰਨ ਦਾ ਜਜ਼ਬਾ ਘਟਿਆ। ਸੋ ਇਸੇ ਤਰ੍ਹਾਂ ਦੀ ਮਿਸਾਲ ਅੱਜ ਪਿੰਡ ਦੁਸਾਂਝ ਦੇ ਵਿੱਚ ਵੇਖਣ ਨੂੰ ਮਿਲੀ। ਜ਼ਿਕਰਯੋਗ ਹੈ ਕਿ ਸਤਲੁਜ ਦਰਿਆ ਤੇ ਮੋਗਾ ਜਲੰਧਰ ਰੋਡ ਤੇ ਪਿੰਡ ਕਮਾਲਕੇ ਦੇ ਨਜ਼ਦੀਕ ਪੈਂਦੇ ਪਿੰਡ ਬੱਸੀਆਂ ਦੇ ਕੋਲੋਂ ਲੰਘਦੇ ਸਤਲੁਜ ਦਰਿਆ ਦਾ ਜਿਹੜਾ ਧੁੱਸੀ ਬੰਨ੍ਹ, ਉਹ ਕਮਜ਼ੋਰ ਹੋਣ ਕਰਕੇ ਉਹਦੇ ਟੁੱਟਣ ਦਾ ਖਤਰਾ ਪੈਦਾ ਹੋ ਗਿਆ। ਇਸੇ ਕਰਕੇ ਉੱਥੋਂ ਦੇ ਲੋਕਾਂ ਵੱਲੋਂ ਉਹਨਾਂ ਲੋਕਾਂ ਨੂੰ ਫਿਰ ਮਦਦ ਦੀ ਗੁਹਾਰ ਲਗਾਈ ਗਈ, ਜਿਹੜੇ ਲੋਕ ਪਹਿਲਾਂ ਵੀ ਉੱਥੇ ਮਦਦ ਲੈ ਕੇ ਪਹੁੰਚੇ ਸਨ। ਸੋ ਪਿੰਡ ਬੱਸੀਆਂ ਦੇ ਲੋਕਾਂ ਨੇ ਪਿੰਡ ਦੁਸਾਂਝ ਦੇ ਨੌਜਵਾਨਾਂ ਨੂੰ ਫੋਨ ਕੀਤਾ ਕਿ ਬੰਨ੍ਹ ਕਮਜ਼ੋਰ ਹੋ ਗਿਆ ਹੈ, ਪਾਣੀ ਦੀ ਧੱਕ ਵੱਜਣ ਦੇ ਕਾਰਨ ਬੰਨ੍ਹ ਦੇ ਟੁੱਟਣ ਦਾ ਖਤਰਾ ਪੈਦਾ ਹੋ ਗਿਆ ਹੈ। ਤੇ ਪਿੰਡ ਦੁਸਾਂਝ ਦੇ ਨੌਜਵਾਨਾਂ ਨੇ 2 ਦਿਨ ਪਹਿਲਾਂ ਉੱਥੇ 10 ਟਰਾਲੀਆਂ ਜਿਹੜੀਆਂ ਮਿੱਟੀ ਦੀਆਂ ਪਹੁੰਚਦੀਆਂ ਕੀਤੀਆਂ ਸੀ ਤੇ ਅੱਜ ਫੇਰ ਪਿੰਡ ਦੁਸਾਂਝ ਦੇ ਨੌਜਵਾਨਾਂ ਨੇ 20 ਟਰਾਲੀਆਂ ਮਿੱਟੀ ਦੀਆਂ ਲੈ ਕੇ ਪਿੰਡ ਬੱਸੀਆਂ ਵੱਲ ਨੂੰ ਚਾਲੇ ਪਾਏ। ਸੋ ਇਸ ਸਬੰਧ ਦੇ ਵਿੱਚ GDB News ਵੱਲੋਂ ਪਿੰਡ ਦੁਸਾਂਝ ਦੇ ਵਿੱਚ ਜਾ ਕੇ ਇਹਨਾਂ ਨੌਜਵਾਨਾਂ ਵੱਲੋਂ ਮਿੱਟੀ ਲੈ ਕੇ ਜਾਣ ਦੀ ਜੋ ਕਾਰਵਾਈ ਹੈ, ਉਹਦੀ ਕਵਰੇਜ ਕੀਤੀ ਗਈ ਤੇ ਇਹਨਾਂ ਨੌਜਵਾਨਾਂ ਦੇ ਨਾਲ ਗੱਲਬਾਤ ਵੀ ਕੀਤੀ। ਸੋ ਆਓ ਤੁਹਾਨੂੰ ਇਹ ਕੰਪਲੀਟ ਰਿਪੋਰਟ ਦਿਖਾਈਏ ਕਿ ਕਿਵੇਂ ਇਹਨਾਂ ਨੌਜਵਾਨਾਂ ਦਾ ਹੌਸਲਾ ਜਿਹੜਾ ਚੜ੍ਹਦੀ ਕਲਾ ਵਿੱਚ ਹੈ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਨੂੰ ਲਗਭਗ ਇੱਕ ਮਹੀਨਾ ਹੋ ਚੁੱਕਿਆ ਹੈ ਤੇ ਪੰਜਾਬ ਦੇ ਲੋਕਾਂ ਨੇ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਹੈ, ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜੀ ਹੈ, ਉਹਨੇ ਇੱਕ ਮਿਸਾਲ ਪੈਦਾ ਕੀਤੀ ਹੈ। ਹਾਲਾਂਕਿ ਮਿਸਾਲਾਂ ਇਹਦੀਆਂ ਪਹਿਲਾਂ ਵੀ ਬਹੁਤ ਨੇ, ਪਰ ਇਸ ਵਾਰ ਜੋ ਮਦਦ ਕੀਤੀ ਗਈ ਪੰਜਾਬ ਦੇ ਲੋਕਾਂ ਵੱਲੋਂ ਆਪਣੇ ਭੈਣ ਭਰਾਵਾਂ ਦੀ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣ ਗਈ। ਸਰਕਾਰਾਂ ਜਾਂ ਹੋਰ ਦੂਸਰੀਆਂ ਤੀਸਰੀਆਂ ਏਜੰਸੀਆਂ ਜਿਹੜੀਆਂ ਕਿਤੇ ਨਹੀਂ ਦਿਖ ਰਹੀਆਂ ਔਰ ਇਸ ਵੇਲੇ ਗਰਾਊਂਡ ਲੈਵਲ ਤੇ ਜਿਹੜਾ ਆਮ ਲੋਕ ਹੀ ਜਿਹੜੇ ਆਮ ਲੋਕਾਂ ਦੇ ਨਾਲ ਖੜੇ ਹੋਏ ਨਜ਼ਰ ਆ ਰਹੇ ਆ। ਇਸੇ ਕੜੀ ਦੇ ਤਹਿਤ ਹੀ ਅੱਜ ਪਿੰਡ ਦੁਸਾਂਝ ਦੇ ਨੌਜਵਾਨਾਂ ਵੱਲੋਂ ਜਿਹੜਾ ਪਿੰਡ ਬੱਸੀਆਂ, ਜੋ ਕਿ ਕਾਵਾਂ ਵਾਲਾ ਪੱਤਨ ਦੇ ਨੇੜੇ ਪਿੰਡ ਹੈ ਔਰ ਉਹ ਸਤਲੁਜ ਦਰਿਆ ਦੇ ਕਿਨਾਰੇ ਵਸਿਆ ਹੋਇਆ, ਉੱਥੇ ਸਤਲੁਜ ਦਰਿਆ ਨੇ ਜਿਹੜਾ ਤਕਰੀਬਨ ਬੰਨ੍ਹ ਕਾਫੀ ਖੋਰ ਦਿੱਤਾ ਹੈ ਔਰ ਇਹ ਡਰ ਪੈਦਾ ਹੋਇਆ ਵਾ ਕਿ ਉੱਥੋਂ ਬੰਨ੍ਹ ਜਿਹੜਾ ਟੁੱਟ ਸਕਦਾ ਹੈ ਤੇ ਪਿੰਡਾਂ ਪਿੰਡਾਂ ਦੇ ਵਿੱਚੋਂ ਜਿਹੜੀਆਂ ਟਰਾਲੀਆਂ ਮਿੱਟੀ ਦੀਆਂ ਜਾ ਰਹੀਆਂ ਔਰ ਪਿੰਡ ਦੁਸਾਂਝ ਦੇ ਵਿੱਚੋਂ ਵੀ ਲਗਭਗ ਅੱਜ 20 ਟਰਾਲੀਆਂ ਜਿਹੜੀਆਂ ਮਿੱਟੀ ਦੀਆਂ ਇਹ ਨੌਜਵਾਨ ਉੱਥੇ ਲੈ ਕੇ ਜਾ ਰਹੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦੇਣਾ ਕਿ ਉਹ ਸਾਹਮਣੇ JCB machine ਹੈ ਜਿਹੜੀ ਟਰਾਲੀਆਂ ਭਰ ਰਹੀ ਹੈ। ਤਕਰੀਬਨ ਪੰਜ ਟਰਾਲੀਆਂ ਜਿਹੜੀਆਂ ਹਲੇ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਤੇ ਤਕਰੀਬਨ 12-13 ਟਰਾਲੀਆਂ ਜਿਹੜੀਆਂ ਹੈਗੀਆਂ ਉਹ ਇਧਰਲੇ ਪਾਸੇ ਭਰੀਆਂ ਖੜੀਆਂ। ਸੋ ਇਹ ਟਰਾਲੀਆਂ ਲਗਭਗ ਇੱਥੋਂ ਅੱਧੇ ਪੌਣੇ ਘੰਟੇ ਦੇ ਸਮੇਂ ਬਾਅਦ ਜਿਹੜੀਆਂ ਇੱਥੋਂ ਰਵਾਨਾ ਹੋਣੀਆਂ ਤੇ ਇਹ ਉਹ ਨੌਜਵਾਨ ਨੇ ਜਿਹੜੇ ਇਹਨਾਂ ਟਰਾਲੀਆਂ ਨੂੰ ਲੈ ਕੇ ਪਿੰਡ ਬੱਸੀਆਂ, ਜਾ ਰਹੇ ਨੇ, ਜਿਹੜਾ ਕਿ ਸਤਲੁਜ ਦਰਿਆ ਦੇ ਕਿਨਾਰੇ ਵਸਿਆ ਹੋਇਆ ਪਿੰਡ ਹੈ। ਸੋ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਮਕਸਦ ਦੇ ਨਾਲ ਉੱਥੇ ਜਾ ਰਹੇ ਆ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ 4-5 ਦਿਨ ਪਹਿਲਾਂ ਵੀ ਉੱਥੇ ਮਿੱਟੀ ਦੀ ਸੇਵਾ ਕੀਤੀ ਸੀ, 10 ਟਰਾਲੀਆਂ ਸਾਡੇ ਪਿੰਡੋਂ ਲੈ ਕੇ ਗਏ ਸੀਗੇ ਤੇ ਉੱਥੇ ਹੀ ਬਹੁਤ ਜ਼ਿਆਦਾ ਖਾਰ ਪੈ ਰਹੀ ਆ ਇੱਧਰ ਨੂੰ। ਉਹਨਾਂ ਦਾ ਮੈਨੂੰ ਲੱਗਦਾ 4-5 ਕਿੱਲੇ ਦੂਰ ਦੀ ਸੀਗੀ ਤੇ ਅੱਜ ਰਾਤ ਸਾਨੂੰ ਫੋਨ ਆਇਆ ਤੇ ਉਹ ਸਾਰਾ ਝੋਨਾ ਰੁੜ ਗਿਆ ਉਹਨਾਂ ਦੇ ਵਿੱਚ। ਉਹ ਕਹਿੰਦੇ ਰਾਤ ਨੂੰ, ਰਾਤ ਵੀ ਕਹਿੰਦੇ ਵੀ ਤੁਸੀਂ ਜਲਦੀ ਮਿੱਟੀ ਲੈ ਕੇ ਆਓ ਵੀ ਸਾਡੇ ਉਹ ਬੰਨ੍ਹ ਦਾ ਪੂਰਾ ਖਤਰਾ ਬਣ ਗਿਆ। ਤੇ ਅਸੀਂ ਅੱਜ ਰਾਤ ਗੁਰਦੁਆਰਾ ਸਾਹਿਬ ਆਵਾਜ਼ ਦਵਾਈ ਤੇ ਸਾਡੇ ਪਿੰਡ ਦੇ ਸਾਰੇ ਨੌਜਵਾਨ ਟਰਾਲੀਆਂ ਲੈ ਕੇ ਇਕੱਠੇ ਹੋ ਗਏ ਆ ਤੇ ਹੁਣ ਅਸੀਂ ਥੋੜੇ ਕੁ ਟਾਈਮ ਨੂੰ ਬਸ ਉੱਥੇ ਜਾ ਰਹੇ ਆ ਤੇ ਉੱਥੇ ਪੂਰੀ ਸੇਵਾ ਕਰਾਂਗੇ। ਜੇ ਹੋਰ ਵੀ ਲੋੜ ਪਈ ਮਿੱਟੀ ਦੀ ਤੇ ਅਸੀਂ ਉੱਥੇ ਸੇਵਾ ਕਰਾਂਗੇ। ਸਾਡਾ ਸਾਰਾ ਪਿੰਡ ਇਕੱਠਾ ਸਾਡੇ।
ਇਹਦੇ ਵਿੱਚ ਅੱਗੇ ਜਿਵੇਂ ਹੁਣ ਆਪਣਾ ਪਾਣੀ ਉਤਰ ਰਿਹਾ ਹੈ, ਉਹ ਫਸਲਾਂ ਜਿਹੜੀਆਂ ਜ਼ਮੀਨਾਂ, ਫਸਲਾਂ ਵਾਲੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਜਿਹੜੀ ਦਰਿਆ ਦੀ ਮਿੱਟੀ ਹੈ ਜਿਹੜੀ ਬਹੁਤ ਵੱਡੇ ਪੱਧਰ ਤੇ 5-5, 6-6 ਫੁੱਟ ਤੱਕ ਜਿਹੜੀ ਆ ਉਹ ਜਮ੍ਹਾਂ ਹੋ ਗਈ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਉਹਦੇ ਵਿੱਚ ਵੀ ਮਦਦ ਕਰਨ ਦੀ ਕੋਈ ਹੈ?
ਹਾਂਜੀ, ਹਾਂਜੀ, ਸਾਡੇ ਕੋਲੇ ਪੈਸੇ ਫੰਡ ਪਿਆ ਜੀ, ਲੱਖ 1.5 ਲੱਖ ਰੁਪਈਆ। ਅਸੀਂ ਇਸ ਤੋਂ ਬਾਅਦ ਆਪਦੇ ਵਾਰੀ ਨਾਲ ਪਿੰਡ ਚੋਂ ਟਰੈਕਟਰ ਭੇਜਿਆ ਕਰਨੇ ਆ ਦੋ ਚਾਰ ਜਿਵੇਂ ਵੀ ਆ, ਤੇ ਉੱਥੇ ਜਾ ਕੇ ਅਸੀਂ 2-2, 4-4 ਦਿਨ ਰਿਹਾ ਕਰਾਂਗੇ, ਕਿਰਾਏ ਲੈ ਕੇ ਜਾਵਾਂਗੇ, ਸੇਵਾ ਕਰਾਂਗੇ ਜਿੰਨੀ ਹੋਈ। ਸਾਨੂੰ ਬਾਹਰੋਂ ਵੀ ਫੋਨ ਆ ਰਹੇ ਨੇ ਵੀ ਅਸੀਂ ਪੈਸੇ ਭੇਜਾਂਗੇ ਤੁਹਾਨੂੰ, ਹੋਰ ਫੰਡ ਇਕੱਠਾ ਕਰਾਂਗੇ। ਤੇ ਸਾਡੇ ਕੋਲੇ ਪੈਸੇ ਡੀਜ਼ਲ ਵਾਸਤੇ ਤਾਂ ਪਏ ਆ, ਇੱਦੋਂ ਇਹ ਸੇਵਾ ਤਾਂ ਅਸੀਂ ਆਪ ਹੀ ਕਰ ਰਹੇ ਆ, ਉਹ ਫੰਡ ਤੋਂ ਨਹੀਂ ਹਜੇ ਕਰ ਰਹੇਗੇ। ਤੇ ਜਿੰਨਾ ਫੰਡ ਇਕੱਠਾ ਹੋਊਗਾ ਅਸੀਂ ਉਹ ਕਿਰਾਇਆਂ ਦੀ ਜਿੰਨੀ ਵੀ ਹੈਲਪ ਹੋਊਗੀ ਉਹ ਕਰਕੇ ਆਵਾਂਗੇ।
ਠੀਕ ਹੈ, ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਪਿੰਡ ਇਕਾਈ ਦੇ ਆਗੂ ਵੀ ਮੌਜੂਦ ਹੈ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਨਿਰਮਲ ਸਿੰਘ।
ਨਿਰਮਲ ਸਿੰਘ ਜੀ, ਕੀ ਅੱਜ ਤੁਹਾਡਾ ਮਕਸਦ ਹੈਗਾ ਮਿੱਟੀ ਲੈ ਕੇ ਜਾਣ ਦਾ ਉੱਥੇ?
ਇਹ ਪਹਿਲਾਂ ਵੀ ਅਸੀਂ ਲੈ ਕੇ ਗਏ ਸੀਗੇ ਜੀ ਪਰਸੋਂ, ਤੇ ਕੱਲ ਜਿੱਦਾਂ ਇਹਨਾਂ ਪ੍ਰਧਾਨ ਹੋਣਾ ਨੇ ਦੱਸਿਆ ਜੀ, ਤੇ ਸਾਨੂੰ ਰਾਤ ਕਾਲ ਆਈ ਹੈ ਵੀ ਕਹਿੰਦੇ ਵੀ ਸਾਡਾ ਕੰਮ ਜ਼ਿਆਦਾ ਨੁਕਸਾਨ ਖਤਰੇ 'ਚ ਆ।
ਯਾਨੀ ਉੱਥੋਂ ਬੰਨ ਟੁੱਟ ਸਕਦਾ ਹੈ।
ਬੰਨ ਟੁੱਟ ਸਕਦਾ ਜੀ। ਉਹ ਜੇ ਟੁੱਟ ਗਿਆ ਬੰਨ ਉੱਥੋਂ ਜੀ, ਤਕਰੀਬਨ ਆਪਣਾ ਧਰਮਕੋਟ ਹਲਕਾ ਸਾਰਾ ਇਹਦੇ ਵਿੱਚ ਪਾਣੀ ਦੇ ਵਾਹ
ਜਿਵੇਂ ਆਪਣੇ 1999 ਦੇ ਵਿੱਚ ਆਇਆ।
ਬਿਲਕੁਲ ਜੀ, ਬਿਲਕੁਲ, ਹਾਂਜੀ। ਤਾਂ ਇਹਦੇ ਕਰਕੇ ਜੀ ਅਸੀਂ ਲੈ ਕੇ ਚੱਲੇ ਹਾਂ। ਪਹਿਲਾਂ ਸਾਡਾ ਇਰਾਦਾ ਸੀ ਅਸੀਂ ਉੱਧਰ ਲੈ ਕੇ ਜਾਵਾਂਗੇ ਬਾਊਪੁਰ ਜਾਂ ਉੱਧਰ ਅਜਨਾਲਾ ਸ਼ਹਿਰ ਆ, ਉੱਧਰ ਲੈ ਕੇ ਜਾਵਾਂਗੇ। ਵੇਖ ਕੇ ਸਾਰੇ ਹਾਲਾਤ ਆਏ ਆ, ਪਰ ਸਾਨੂੰ ਇੱਥੇ ਸਹੀ ਲੱਗਾ ਆਪਦੇ ਏਰੀਏ ਦੇ ਵਿੱਚ, ਫਿਰ ਅਸੀਂ ਇਹਨਾਂ ਦੀ ਮਦਦ ਲਈ ਚੱਲੇ।
ਆਓ, ਜੇ ਕੱਲ ਉੱਥੋਂ ਬੰਨ ਟੁੱਟਦਾ ਤਾਂ ਆਪਣੇ ਪਿੰਡ
ਫਿਰ ਇੱਧਰ ਵੀ ਆ ਸਕਦਾ ਜੀ, ਜਲਾਲਾਬਾਦ ਤੱਕ ਪਾਣੀ ਆ ਸਕਦਾ ਜੀ।
ਠੀਕ ਹੈ, ਠੀਕ ਹੈ। ਸੋ ਅੱਜ ਹੀ ਲੈ ਕੇ ਜਾ ਰਹੇ ਹੋ ਕਿ ਫਿਰ?
ਹਾਂਜੀ, ਅੱਜ ਲੈ ਕੇ ਨੇ 20 ਟਰਾਲੀਆਂ ਤਕਰੀਬਨ ਅੱਜ।
20 ਟਰਾਲੀਆਂ?
ਹਾਂਜੀ, 10 ਟਰਾਲੀਆਂ ਉੱਧਰ ਲੈ ਗਏ ਪਰਸੋਂ, 20 ਟਰਾਲੀਆਂ ਅੱਜ ਲੈ ਕੇ।
ਠੀਕ ਹੈ, ਠੀਕ ਹੈ। ਸਾਡੇ ਨਾਲ ਪੰਚਾਇਤ ਦੇ ਮੌਜੂਦਾ ਮੈਂਬਰ ਮਨਪ੍ਰੀਤ ਸਿੰਘ ਜੀ ਵੀ ਹਾਜ਼ਰ ਹੈ। ਮੈਂ ਬੇਨਤੀ ਕਰੂੰਗਾ 1 ਮਿੰਟ ਅੱਗੇ ਆਇਓ ਜੀ। ਹਾਂਜੀ ਮਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਤੁਸੀਂ ਜਿਹੜਾ ਪਿੰਡ ਦੇ ਵਿੱਚੋਂ ਮਿੱਟੀ ਲੈ ਕੇ ਜਾ ਰਹੇ ਹੋ ਉੱਥੇ ਪਿੰਡ ਬੱਸੀਆਂ, ਕਿਵੇਂ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਇਸ ਕੰਮ?
ਪ੍ਰੇਰਿਤ ਹੀ ਕੱਲ੍ਹ ਸਾਨੂੰ ਜਦੋਂ ਫੋਨ ਆਇਆ ਤੇ ਗੁਰਦੁਆਰਾ ਸਾਹਿਬ ਹੋਕਾ ਦਵਾਤਾ। ਨੌਜਵਾਨਾਂ 'ਚ ਵੈਸੇ ਹੀ ਉਤਸ਼ਾਹ ਵਾ ਸੇਵਾ ਕਰਨ ਦਾ। ਨੌਜਵਾਨ ਆਪ ਹੀ ਆਪਣੇ ਆਪਣੇ ਟਰਾਲੀਆਂ ਲੈ ਕੇ ਇੱਥੇ ਆ ਗਏ ਪਹਿਲੇ ਸੱਦੇ ਤੇ।
ਮਨਪ੍ਰੀਤ ਜੀ, ਕਿਵੇਂ ਦੇਖਦੇ ਹੋ ਕਿ ਜਿਵੇਂ ਐਤਕੀ ਪੰਜਾਬ ਦੇ ਲੋਕਾਂ ਦੇ ਵਿੱਚ ਥਵਾਕ ਵੇਖਣ ਨੂੰ ਮਿਲਿਆ ਹੈ, ਕੀ ਇਹ ਇੱਕ ਚੰਗਾ ਲੱਛਣ ਹੈ?
ਬਹੁਤ ਵਧੀਆ ਜੀ। ਇੱਕ ਦੂਜੇ ਦੀ ਬਾਂਹ ਫੜਾਂਗੇ, ਇਹਦੇ ਨਾਲ ਹੀ ਆਪਾਂ ਉਹਨਾਂ ਦੇ ਦੁੱਖ ਵੰਡਾ ਸਕਦੇ ਹਾਂ। ਉਹਨਾਂ ਨੂੰ ਲੋੜ ਆ ਮਦਦ ਦੀ ਤੇ ਆਪਾਂ ਉੱਥੇ ਹਾਜ਼ਰ ਹੋ ਕੇ ਜਿੰਨੀ ਜੋਗੇ ਹੈਗੇ ਆ ਸੇਵਾ ਕਰੀਏ।
ਪਿੰਡਾਂ ਦੇ ਵਿੱਚੋਂ ਰਾਜਨੀਤੀ ਵੀ ਖਤਮ ਹੋ ਸਕਦੀ ਹੈ, ਜਿੱਦਾਂ ਪਿੰਡਾਂ ਦੇ ਵਿੱਚ ਆਪਣੀ ਪਾਰਟੀ ਬਾਜੀ ਬਣਾਈ ਹੈ ਜੀ, ਉਹਦੇ ਲਈ ਵੀ ਆਪਾਂ ਇੱਕ ਹੋ ਕੇ ਇੱਕੇ ਥਾਂ ਤੇ ਚੱਲ ਕੇ ਆਪਾਂ ਸੇਵਾ ਦੇ ਵਿੱਚ ਨਾਲੇ ਲੋਕ ਤਿਆਰ ਆ ਹਰੇਕ ਜਾਣ ਨੂੰ ਤੇ, ਬਟ ਇਹਦੇ 'ਚ ਪਾਰਟੀ ਬਾਜੀ ਦਾ ਕੋਈ ਨਹੀਂ ਚਾਹੀਦਾ ਜੀ, ਹਰੇਕ ਨੂੰ ਤਨੋਂ ਮਨੋਂ ਨਾਲ ਬਿਲਕੁਲ ਜੀ, ਰਾਜਨੀਤੀ ਉੱਪਰ ਉੱਠ ਕੇ ਸੇਵਾ ਕਰਨੀ।
ਯਾਨੀ ਰਾਜਨੀਤੀ ਤੋਂ ਉੱਪਰ ਰੋਲ ਹੋਣਾ, ਤੁਸੀਂ ਵੀ ਵੱਖ-ਵੱਖ ਕਿਸਾਨ ਜਥੇਬੰਦੀਆਂ ਇੱਕ ਜਗ੍ਹਾ ਤੇ ਇਕੱਠੀਆਂ ਪਿੰਡ ਦੀਆਂ ਵੱਖ-ਵੱਖ ਧਿਰਾਂ ਵੀ ਇੱਕ ਜਗ੍ਹਾ ਤੇ ਇਕੱਠੀਆਂ ਖੜੀਆਂ।
ਇਕੱਠੇ ਹੋਣਾ ਚਾਹੀਦਾ, ਇਹ ਤਾਂ ਸਮਾਂ ਜੀ। ਜਿਹੜਾ ਸਮਾਂ ਚੱਲ ਰਿਹਾ ਬੜਾ ਮਾੜਾ ਚੱਲ ਰਿਹਾ ਜੀ, ਉਹਨਾਂ ਦੇ ਹਾਲਾਤ ਬੜੇ ਮਾੜੇ ਆ, ਘਰ ਰੁੜ ਗਏ ਆ ਵਿਚਾਰਿਆਂ ਦੇ, ਪਸ਼ੂ ਪਸ਼ੂ ਸਭ ਜਿੰਨਾ ਵੀ ਸੀ ਉਹਨਾਂ ਕੋਲ ਵਿਚਾਰਿਆਂ ਕੋਲੇ ਘਰ, ਅੱਜ ਉਹ ਬੰਨਾਂ ਦੇ ਉੱਤੇ ਬੈਠੇ ਆ, ਪੱਲੀਆਂ ਪਾਈ ਬੈਠੇ ਆ, ਬੜੇ ਮਾੜੇ ਦਿਨ ਆ ਉਹਨਾਂ ਦੇ। ਅਸੀਂ ਉਹਨਾਂ ਦੇ ਨਾਲ ਆ ਜੀ ਅੱਜ।
ਬਿਲਕੁਲ, ਬਿਲਕੁਲ। ਅਸਲ ਮਾਰ ਹੈ ਜਿਹੜੀ ਉਹ ਹੜ੍ਹਾਂ ਤੋਂ ਬਾਅਦ ਵੇਖਣ ਨੂੰ ਮਿਲ ਰਹੀ ਹੈ ਕਿ ਹੜ੍ਹਾਂ ਤੋਂ ਬਾਅਦ ਪਤਾ ਲੱਗ ਰਿਹਾ ਕਿ ਉਹਨਾਂ ਲੋਕਾਂ ਦਾ ਕਿੰਨਾ ਜ਼ਿਆਦਾ ਨੁਕਸਾਨ ਹੋਇਆ। ਔਰ ਬਹੁਤ ਸਾਰੇ ਸਿਆਣੇ ਲੋਕਾਂ ਨੇ ਪਹਿਲਾਂ ਕਹਿਣਾ ਵੀ ਸ਼ੁਰੂ ਕਰ ਦਿੱਤਾ ਸੀ ਕਿ ਮਦਦ ਹੈ ਜਿਹੜੀ ਉਹਨੂੰ ਇਸ ਹਿਸਾਬ ਦੇ ਨਾਲ ਚਲਾਇਓ ਕਿ ਜਿਹੜਾ ਹੜ੍ਹਾਂ ਦੇ ਪਾਣੀ ਉਤਰਨ ਤੋਂ ਬਾਅਦ ਵੀ ਉਹ ਮਦਦ ਜਾਰੀ ਰਵੇ। ਸੋ ਇਹ ਇਸ ਤਰ੍ਹਾਂ ਦੀ ਮਦਦ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਪ੍ਰਧਾਨ, ਜੋ ਪਿੰਡ ਇਕਾਈ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਜੀ ਵੀ ਹਾਜ਼ਰ ਆ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਤੁਸੀਂ ਮਿੱਟੀ ਲੈ ਕੇ ਜਾ ਰਹੇ ਹੋ, ਇਹਦੇ ਬਾਰੇ ਦੱਸ ਦਿੱਤਾ ਪਿੰਡ ਦੇ ਬਾਰੇ ਜਿਹੜੇ ਕਿਸਾਨ ਆਗੂ ਤੇ ਪਿੰਡ ਦੀ ਪੰਚਾਇਤ ਨੇ। ਇੱਕ ਮੁੱਦਾ ਬੜਾ ਅੱਜ ਜਿਹੜਾ ਪੰਜਾਬ ਦੇ ਵਿੱਚ ਹਾਈਲਾਈਟ ਹੋਇਆ ਹੈ, ਉਹ ਹੈ ਪ੍ਰਵਾਸੀ ਜਿਹੜੇ ਹੈਗੇ ਆ ਆਪਣੇ ਪੰਜਾਬ ਦੇ ਵਿੱਚ ਰਹਿੰਦੇ ਆ, ਪ੍ਰਵਾਸੀ ਮਜ਼ਦੂਰ ਵਗੈਰਾ। ਉਹਦੇ ਬਾਰੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ, ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜ਼ਿਆਦਾਤਰ ਤਾਂ ਸਰਕਾਰਾਂ ਦੀ ਕੋਈ ਨਲਾਇਕੀ ਚੱਲ ਰਹੀ ਇਹਦੇ ਵਿੱਚ। ਜੇ ਆਪਾਂ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਜ਼ਿਮੀਂਦਾਰਾਂ ਨੂੰ ਇਸ ਚੀਜ਼ ਦੀ ਬਹੁਤ ਵੱਡੀ ਦਿੱਕਤ ਪੈ ਸਕਦੀ ਹੈ, ਜਿਵੇਂ ਝੋਨਾ ਲਾਉਣਾ ਜਾਂ ਮੰਡੀਕਰਨ ਦੇ ਵਿੱਚ ਪੰਜਾਬੀ ਲੇਬਰ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਇਹ ਪ੍ਰਵਾਸੀ ਮਜ਼ਦੂਰਾਂ ਨੇ ਹੀ ਸਿਰੇ ਚੜ੍ਹਦਾ ਕੰਮ। ਇਹ ਕੁਛ ਕੁ ਲੀਡਰਾਂ ਦੀ ਸਹਿ ਨਾਲ ਹੀ ਇਹ ਸਭ ਕੁਝ ਚੱਲ ਰਿਹਾ ਕੰਮ, ਮਿਲੀ ਭੁਗਤ ਹੀ ਚੱਲ ਰਹੀ ਹੈ।
ਠੀਕ ਹੈ। ਸੋ ਇਹ ਨੇ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ ਪ੍ਰੋਪਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਕੰਮ ਤੇ ਰੱਖਣਾ ਚਾਹੀਦਾ ਹੈ ਔਰ ਸਰਕਾਰਾਂ ਨੂੰ ਔਰ ਰਾਜਨੀਤਿਕ ਲੋਕਾਂ ਨੂੰ ਇਹਦਾ ਕੋਈ ਹੱਲ ਲੱਭਣਾ ਚਾਹੀਦਾ ਹੈ। ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਪ੍ਰਵਾਸੀ ਮਜ਼ਦੂਰਾਂ ਬਿਨਾਂ ਜਿਹੜਾ ਪੰਜਾਬ ਦੇ ਵਿੱਚ ਲੇਬਰ ਦੀ ਸਮੱਸਿਆ ਜਿਹੜੀ ਬਹੁਤ ਵੱਡੀ ਬਣ ਜਾਣੀ। ਇਹ ਗੱਲ ਹੈ ਵੀ ਬਿਲਕੁਲ ਦਰੁਸਤ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਲੇਬਰ ਦੀ ਚੱਲ ਰਹੀ ਹੈ।